ਉਹ ਪਿੱਛੋਂ ਉਹ ਗੱਡੀ ਵੱਜੀ।
ਏਕਮਾ
ਤੂੰ ਆਪਣੇ ਗੱਡੀ ਵਿੱਚ ਸਾਈਡ ਤੇ ਦੱਸ। ਚੱਲ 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 ਵੀਰੇ, ਚੱਲ।
ਹੋਰ ਬਈ, ਬਠਿੰਡਾ ਦੇ ਮਲੋਟ ਰੋਡ ਤੇ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ। ਇੱਕ ਪਾਇਲਟ ਗੱਡੀ ਹੈ ਸਕਾਰਪੀਓ। ਤਾਂ ਹੁਣੇ ਹੁਣੇ ਐਕਸੀਡੈਂਟ ਹੋਇਆ, ਤਿੰਨ ਗੱਡੀਆਂ, ਦੋ ਨੋਵਾ। ਤਾਂ ਬੁਰੀ ਤਰ੍ਹਾਂ ਗੱਡੀਆਂ ਜਿਹੜੀਆਂ ਆਪਸ 'ਚ ਟਕਰਾਈਆਂ। ਇੱਕ ਪਾਇਲਟ ਗੱਡੀ ਹੈ। ਤਾਂ ਬੜਾ ਭਿਆਨਕ ਐਕਸੀਡੈਂਟ ਹੋਇਆ।
ਉਹ ਪਿੱਛੋਂ ਉਹ ਗੱਡੀ ਵੱਜੀ।
ਏਕਮਾ
ਤੂੰ ਆਪਣੇ ਗੱਡੀ ਵਿੱਚ ਸਾਈਡ ਤੇ ਦੱਸ। ਚੱਲ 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 ਵੀਰੇ, ਚੱਲ।
ਹੋਰ ਬਈ, ਬਠਿੰਡਾ ਦੇ ਮਲੋਟ ਰੋਡ ਤੇ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ। ਇੱਕ ਪਾਇਲਟ ਗੱਡੀ ਹੈ ਸਕਾਰਪੀਓ। ਤਾਂ ਹੁਣੇ ਹੁਣੇ ਐਕਸੀਡੈਂਟ ਹੋਇਆ, ਤਿੰਨ ਗੱਡੀਆਂ, ਦੋ ਨੋਵਾ। ਤਾਂ ਬੁਰੀ ਤਰ੍ਹਾਂ ਗੱਡੀਆਂ ਜਿਹੜੀਆਂ ਆਪਸ 'ਚ ਟਕਰਾਈਆਂ। ਇੱਕ ਪਾਇਲਟ ਗੱਡੀ ਹੈ। ਤਾਂ ਬੜਾ ਭਿਆਨਕ ਐਕਸੀਡੈਂਟ ਹੋਇਆ।
ਉਹ ਪਿੱਛੋਂ ਉਹ ਗੱਡੀ ਵੱਜੀ।
ਏਕਮਾ
ਤੂੰ ਆਪਣੇ ਗੱਡੀ ਵਿੱਚ ਸਾਈਡ ਤੇ ਦੱਸ। ਚੱਲ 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 ਵੀਰੇ, ਚੱਲ।
ਹੋਰ ਬਈ, ਬਠਿੰਡਾ ਦੇ ਮਲੋਟ ਰੋਡ ਤੇ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ। ਇੱਕ ਪਾਇਲਟ ਗੱਡੀ ਹੈ ਸਕਾਰਪੀਓ।
ਤਾਂ ਹੁਣੇ ਹੁਣੇ ਐਕਸੀਡੈਂਟ ਹੋਇਆ, ਤਿੰਨ ਗੱਡੀਆਂ, ਦੋ ਨੋਵਾ, ਤਾਂ ਬੁਰੀ ਤਰ੍ਹਾਂ ਗੱਡੀਆਂ।